ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਅਨੋਖੀ ਸਜ਼ਾ। ਇਸ ਕਹਾਣੀ ਨੂੰ ਲਿਖਿਆ ਹੈ ਮਮਤਾ ਰਾਜਪੂਤ ਜੀ ਨੇ। ਇੱਕ ਘਟਨਾ ਨੇ ਪਰੀ ਦੀ ਹੱਸਦੀ ਖੇਡਦੀ ਜ਼ਿੰਦਗੀ ਨੂੰ ਅਜ਼ਾਬ ਬਣਾ ਦਿੱਤਾ ਸੀ। ਨਾ ਮੁੜ ਉਹ ਵੇਲਾ ਆਉਣਾ ਸੀ, ਨਾ ਉਹ ਘਟਨਾ ਵਾਪਰਨੋਂ ਰਹਿਣੀ ਸੀ। ਪਰੀ ਆਪਣੀ ਡਰਾਈਵਿੰਗ ਕਲਾਸ ਤੋਂ ਵਾਪਸ ਆਈ ਅਤੇ ਲੌਬੀ ਵਿੱਚ ਬੈਠੇ ਆਪਣੇ ਪਾਪਾ ਕੋਲ ਆ ਗਈ। "ਪਾਪਾ, ਕੀ ਕਰ ਰਹੇ ਹੋ? ਅੱਜ ਤੁਹਾਡੇ ਦੋਸਤ ਨਹੀਂ ਆਏ ਤੁਹਾਡੇ ਨਾਲ ਸ਼ਤਰੰਜ ਖੇਡਣ?" "ਹਾਂ, ਅੱਜ ਗੁਰਦਿਆਲ ਨੂੰ ਕੁਛ ਕੰਮ ਹੋ ਗਿਆ, ਇਸ ਲਈ ਆ ਨਹੀਂ ਰਿਹਾ। ਤੂੰ ਦੱਸ ਮੇਰੇ ਸ਼ੇਰ ਪੁੱਤ, ਕਿੱਥੋਂ ਤੱਕ ਜਾਂਚ ਆ ਗਈ ਤੈਨੂੰ ਗੱਡੀ ਚਲਾਉਣ ਦੀ?" ਪਰੀ ਦੇ ਚਿਹਰੇ 'ਤੇ ਵੱਡੀ ਸਾਰੀ ਮੁਸਕਾਨ ਆ ਗਈ। "ਪਾਪਾ, ਬਸ ਥੋੜ੍ਹੇ ਦਿਨ ਹੋਰ, ਫਿਰ ਮੰਮੀ ਨੂੰ ਮੈਂ ਹੀ ਸ਼ਾਪਿੰਗ ਕਰਵਾਉਣ ਲੈ ਕੇ ਜਾਇਆ ਕਰਨਾ।" ਇਹ ਕਹਿ ਕੇ ਉਹ ਹੱਸ ਪਈ। "ਨਾ ਨਾ ਓਏ ਸ਼ੇਰਾ, ਮੈਂ ਨਹੀਂ ਭੇਜਦਾ ਉਹਨੂੰ ਤੇਰੇ ਨਾਲ, ਚੰਗੀ ਤਰ੍ਹਾਂ ਸਿੱਖ ਲਾ ਪਹਿਲਾਂ।" "ਇਹ ਚੰਗੀ ਗੱਲ ਨਹੀਂ ਪਾਪਾ, ਤੁਸੀਂ ਮੇਰੇ 'ਤੇ ਬੇਇਤਬਾਰੀ ਕਰਦੇ ਹੋ। ਤੁਹਾਨੂੰ ਮੰਮੀ ਨਾਲ ਜ਼ਿਆਦਾ ਪਿਆਰ ਆ, ਮੇਰੇ ਨਾਲ ਨਹੀਂ।" ਇੰਨੇ ਨੂੰ ਪਰੀ ਦੀ ਮੰਮੀ ਵੀ ਆ ਗਈ ਚਾਹ ਲੈ ਕੇ। "ਓਏ, ਵਕੀਲਾਂ ਤੋਂ ਵੀ ਕੋਈ ਜਿੱਤ ਸਕਦਾ ਸ਼ੇਰਾ? ਤੁਸੀਂ ਕਿਸੇ ਨਾ ਕਿਸੇ ਗੱਲ ਵਿੱਚ ਬੰਦੇ ਨੂੰ ਫਸਾ ਹੀ ਦੇਣਾ ਹੁੰਦਾ।" ਪਾਪਾ ਨੂੰ ਚੰਗੇ ਮੂਡ ਵਿੱਚ ਵੇਖ ਕੇ ਪਰੀ ਨੇ ਪ੍ਰਦੀਪ ਦੀ ਗੱਲ ਛੇੜ ਲਈ। "ਪਾਪਾ, ਤੁਸੀਂ ਪ੍ਰਦੀਪ ਦਾ ਵੀ ਨਹੀਂ ਦੱਸਿਆ ਮੈਨੂੰ, ਤੁਹਾਨੂੰ ਕਿਉਂ ਪਸੰਦ ਨਹੀਂ ਉਹ?" "ਉਹ ਵੇਖ ਪਰੀ, ਮੈਨੂੰ ਉਹ ਮੁੰਡਾ ਨਹੀਂ ਪਸੰਦ। ਬਾਕੀ ਬੇਟਾ ਮੈਂ ਮਰਜ਼ੀ ਤੇਰੇ 'ਤੇ ਹੀ ਛੱਡੀ ਆ।" ਥੋੜ੍ਹੀ ਦੁਖੀ ਹੁੰਦੀ ਤੇ ਗਹਿਰਾ ਸਾਹ ਲੈਂਦੇ ਹੋਏ ਪਰੀ ਅੰਦਰ ਚਲੀ ਗਈ। "ਪਾਪਾ ਜੀ, ਤੁਹਾਡੀ ਇਕੱਠੇ ਲਾਅ ਪ੍ਰੈਕਟਿਸ। ਮਰਜ਼ੀ ਤੁਹਾਨੂੰ ਵੀ ਪਤਾ ਮੇਰੇ ਲਈ ਕਿੰਨੀ ਕੁ ਜ਼ਰੂਰੀ ਆ।" ਅਸਲ ਵਿੱਚ ਪਰੀ ਤੇ ਪ੍ਰਦੀਪ ਇੱਕ ਦੂਜੇ ਨੂੰ ਪਿਆਰ ਕਰਦੇ ਸੀ ਅਤੇ ਪਰੀ ਉਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਪਰ ਦਰਸ਼ਨ ਸਿੰਘ, ਪਰੀ ਦੇ ਪਾਪਾ ਨੂੰ ਉਹ ਮੁੰਡਾ ਪਸੰਦ ਨਹੀਂ ਸੀ। ਪਰੀ ਉਸ ਨੂੰ ਪਸੰਦ ਤਾਂ ਕਰਦੀ ਸੀ, ਪਰ ਆਪਣਾ ਰਿਸ਼ਤਾ ਅਗਾਂਹ ਨਹੀਂ ਸੀ ਵਧਾ ਰਹੀ। ਉਹ ਆਪਣੇ ਰਿਸ਼ਤੇ ਵਿੱਚ ਆਪਣੇ ਪਿਓ ਦੀ ਰਜ਼ਾਮੰਦੀ ਜ਼ਰੂਰ ਚਾਹੁੰਦੀ ਸੀ। ਪਰੀ ਦੇ ਅੰਦਰ ਜਾਣ ਮਗਰੋਂ ਪਰਨੀਤ ਨੇ ਆਪਣੇ ਘਰ ਵਾਲੇ ਨੂੰ ਕਿਹਾ, "ਤੁਸੀਂ ਕਿਉਂ ਨਹੀਂ ਮੰਨਦੇ ਉਸਦੇ ਲਈ? ਚੰਗਾ ਭਲਾ ਮੁੰਡਾ ਹੈ।" "ਪਰਨੀਤ ਕੌਰੇ, ਤੂੰ ਇਹ ਗੱਲ ਸਾਡੇ ਪਿਓ ਧੀ ਦੇ ਵਿੱਚ ਹੀ ਰਹਿਣ ਦੇ, ਤੂੰ ਤਾਂ ਸਾਡੇ ਵਿੱਚ ਆ ਹੀ ਨਾ।" "ਠੀਕ ਕਹਿ ਰਹੇ ਨੇ ਤੁਹਾਡੇ ਸਰਦਾਰ ਜੀ ਮੰਮੀ।" ਅੰਦਰੋਂ ਪਰੀ ਦੀ ਉੱਚੀ ਆਵਾਜ਼ ਆਈ। "ਤੁਸੀਂ ਰਹਿਣ ਦਿਓ, ਇਹਨਾਂ ਨੇ ਮੇਰੀ ਜਾਨ ਲੈ ਕੇ ਹੀ ਮੰਨਣਾ ਕਿਸੇ ਦਿਨ।" ਦਰਸ਼ਨ ਸਿੰਘ ਨੇ ਹੱਸਦੇ ਹੋਏ ਕਿਹਾ, "ਓ ਸ਼ੇਰਾ, ਆ ਜਾ ਬਾਹਰ, ਇੱਕ ਬਾਜ਼ੀ ਹੋ ਜਾਏ।" "ਪਾਪਾ, ਮੈਨੂੰ ਤੰਗ ਨਾ ਕਰੋ, ਮੈਨੂੰ ਥੋੜ੍ਹਾ ਕੰਮ ਆ, ਇੱਕ ਕੇਸ ਦੀ ਸਟੱਡੀ ਕਰਨੀ ਆ। ਤੁਸੀਂ ਅੰਕਲ ਗੁਰਦਿਆਲ ਨੂੰ ਫੋਨ ਕਰ ਲਓ, ਉਹ ਫ੍ਰੀ ਹੋਣਗੇ, ਜੇ ਫ੍ਰੀ ਹੋ ਗਏ ਹੋਏ ਤਾਂ ਉਹ ਆ ਜਾਣਗੇ।" ਪਰੀ ਇਸ ਗੱਲ ਤੋਂ ਬਹੁਤ ਦੁਖੀ ਸੀ ਕਿ ਉਸਦੇ ਪਾਪਾ ਪ੍ਰਦੀਪ ਬਾਰੇ ਮੰਨਦੇ ਨਹੀਂ ਸੀ, ਪਰ ਕਿਤੇ ਨਾ ਕਿਤੇ ਇਸ ਗੱਲ ਦਾ ਯਕੀਨ ਵੀ ਉਸਨੂੰ ਪੱਕਾ ਸੀ ਕਿ ਉਹ ਮੰਨ ਜਾਣਗੇ। ਮਾਂ ਰਾਤ ਨੂੰ ਪਰੀ ਦੇ ਕਮਰੇ ਵਿੱਚ ਗਈ ਤਾਂ ਪਰੀ ਕੇਸ ਫਾਈਲ ਸਟੱਡੀ ਕਰ ਰਹੀ ਸੀ। "ਨਹੀਂ ਹੋਇਆ ਬੇਟਾ ਤੁਹਾਡਾ ਕੰਮ ਅਜੇ ਪੂਰਾ?" "ਨਹੀਂ ਮਾਂ, ਬਸ ਥੋੜ੍ਹੀ ਦੇਰ ਤੱਕ ਹੋ ਜਾਣਾ।" "ਚੱਲ ਫਿਰ ਇੰਜ ਕਰ, ਪਹਿਲਾਂ ਰੋਟੀ ਖਾ ਲਾ ਉੱਠ ਕੇ, ਬਾਕੀ ਦੇ ਕੰਮ ਬਾਅਦ ਵਿੱਚ ਕਰ ਲਵੀਂ।" "ਮੰਮੀ, ਮੈਨੂੰ ਜ਼ਿਆਦਾ ਭੁੱਖ ਨਹੀਂ।"
ਦੁਪਹਿਰੇ ਮੈਂ ਪੀਜ਼ਾ ਖਾ ਲਿਆ ਸੀ, ਉਸ ਕਰਕੇ ਹੈਵੀ ਹੋਇਆ ਪਿਆ। ਥੋੜ੍ਹਾ ਤਾਂ ਕੁਛ ਖਾ ਲਾ ਲਾਡੋ, ਨਹੀਂ ਤਾਂ ਤੇਰੇ ਪਾਪਾ ਦੀ ਭੁੱਖ ਨਾਲ ਹੀ ਉੱਡ ਜਾਣੀ ਆ। ਪਰੀ ਹੱਸ ਪਈ। ਮਾਂ, ਪਾਪਾ ਦੇ ਨਾਟਕ ਮੈਨੂੰ ਸਭ ਪਤਾ, ਤੁਸੀਂ ਚੱਲੋ, ਮੈਂ ਆਈ। ਪਾਪਾ, ਤੁਸੀਂ ਸਵੇਰ ਦੀ ਸੈਰ ਵੀ ਘਟਾ ਦਿੱਤੀ ਆ, ਥੋੜ੍ਹਾ ਧਿਆਨ ਰੱਖੋ ਆਪਣੀ ਸਿਹਤ ਦਾ। ਬੱਸ ਇੰਜ ਹੀ ਹੱਸਦੇ-ਖੇਡਦੇ ਰੋਟੀ ਖਾ ਕੇ ਟਹਿਲਣ ਲਈ ਬਾਹਰ ਚਲੇ ਗਏ। ਕੇਸ ਕਿਵੇਂ ਚੱਲ ਰਿਹਾ ਸ਼ੇਰਾ ਤੇਰਾ? ਪਾਪਾ ਜੀ, ਬੜਾ ਹੀ ਇਮੋਸ਼ਨਲ ਕੇਸ ਹੈ। ਆਦਮੀ ਦੀ ਘਰਵਾਲੀ ਦੀ ਮੌਤ ਤੋਂ ਬਾਅਦ ਦੂਸਰਾ ਵਿਆਹ ਕਰਵਾਇਆ ਉਸਨੇ, ਤਾਂ ਕਿ ਉਸਦੇ ਬੱਚੇ ਨੂੰ ਮਾਂ ਮਿਲ ਸਕੇ, ਪਰ ਹੁਣ ਉਹ ਬੱਚਾ ਸੰਭਾਲਣ ਲਈ ਤਿਆਰ ਨਹੀਂ ਆ। ਬੜੇ ਪੁੱਠੇ-ਸਿੱਧੇ ਇਲਜ਼ਾਮ ਉਸਨੇ ਆਪਣੇ ਪਤੀ 'ਤੇ ਲਗਾਏ ਨੇ। ਪਰ ਅਸਲੀ ਵਜ੍ਹਾ ਇਹੀ ਹੈ ਕਿ ਉਹ ਬੱਚਾ ਨਹੀਂ ਸੰਭਾਲਣਾ ਚਾਹੁੰਦੀ। ਸ਼ੇਰਾ, ਇਹ ਜੋ ਜਜ਼ਬਾਤ ਹੁੰਦੇ ਨੇ ਨਾ, ਇਹ ਜੋ ਮਮਤਾ ਹੁੰਦੀ ਹੈ, ਇਹ ਦਿਲ ਵਿੱਚ ਜ਼ਬਰਦਸਤੀ ਨਹੀਂ ਜਗਾਈ ਜਾ ਸਕਦੀ। ਮਾੜੀ ਕਿਸਮਤ ਤਾਂ ਬੱਚੇ ਦੀ ਆ। ਇਹ ਗੱਲਾਂ ਕਰਦੇ ਦੋਨੋਂ ਘਰ ਵਾਪਸ ਆ ਗਏ ਤੇ ਪਰੀ ਸਾਰੀ ਰਾਤ ਕੇਸ ਬਾਰੇ ਸੋਚਦੀ ਰਹੀ। ਅਗਲੇ ਦਿਨ ਕੋਰਟ ਤੋਂ ਹੋ ਕੇ ਜਦੋਂ ਉਹ ਵਾਪਸ ਆਈ। ਕੀ ਬਣਿਆ ਤੇਰੇ ਕੇਸ ਦਾ? ਪਾਪਾ, ਅਗਲੀ ਤਰੀਕ ਮਿਲ ਗਈ ਆ, ਉਸਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ। ਕੋਈ ਨਾ ਪੁੱਤ, ਜ਼ਿਆਦਾ ਨਾ ਸੋਚ, ਮਾਲਕ ਨੇ ਸਭ ਸੋਚਿਆ ਹੁੰਦਾ। ਹਾਂਜੀ ਪਾਪਾ। ਆਜਾ ਬੈਠ ਮੇਰੇ ਕੋਲ, ਤੇਰੀ ਮਾਂ ਚਾਹ ਬਣਾ ਰਹੀ ਆ, ਇਕੱਠੇ ਪੀਂਦੇ ਆਂ। ਉਸਦਾ ਮੂਡ ਥੋੜ੍ਹਾ ਠੀਕ ਕਰਨ ਲਈ ਉਸਦੇ ਪਿਤਾ ਜੀ ਨੇ ਕਿਹਾ। ਨਹੀਂ ਪਾਪਾ ਜੀ, ਮੈਨੂੰ ਜਾਣਾ ਪੈਣਾ। ਹੁਣ ਕਿੱਥੇ ਚੱਲਿਆ ਸ਼ੇਰਾ? ਪਾਪਾ ਜੀ, ਡਰਾਈਵਿੰਗ ਕਲਾਸ, ਮਿਲਦੇ ਆਂ ਸ਼ਾਮ ਨੂੰ। ਇਹ ਕਹਿ ਕੇ ਪਰੀ ਆਪਣੀ ਡਰਾਈਵਿੰਗ ਕਲਾਸ ਲਈ ਚਲੀ ਗਈ। ਅੱਜ ਡਰਾਈਵਿੰਗ ਕਲਾਸ ਦੀ ਸਿਖਲਾਈ ਪੂਰੀ ਹੋ ਗਈ ਸੀ ਤੇ ਡਰਾਈਵਿੰਗ ਸਕੂਲ ਤੋਂ ਲਾਇਸੰਸ ਵੀ ਮਿਲ ਗਿਆ ਸੀ। ਜਦੋਂ ਉਹ ਘਰ ਆਈ ਤਾਂ ਉਸਦੇ ਪਾਪਾ ਘਰ ਨਹੀਂ ਸੀ। ਮੰਮੀ, ਮੰਮੀ, ਪਾਪਾ ਕਿੱਥੇ ਗਏ ਨੇ? ਥੋੜ੍ਹੇ ਕੰਮ ਗਏ ਨੇ। ਕਦੋਂ ਕੁ ਆਉਣਗੇ? ਕਿਉਂ? ਮਾਂ, ਮੈਨੂੰ ਡਰਾਈਵਿੰਗ ਲਾਇਸੰਸ ਮਿਲ ਗਿਆ। ਇਹ ਤਾਂ ਵਧੀਆ ਹੋ ਗਿਆ ਪੁੱਤ। ਕਿੱਥੇ ਗਏ? ਮੈਂ ਲੈ ਕੇ ਆਉਂਦੀ ਹਾਂ ਉਹਨਾਂ ਨੂੰ, ਗੱਡੀ 'ਤੇ ਜਾਂਦੀ ਹਾਂ, ਉਹਨਾਂ ਨੇ ਖੁਸ਼ ਹੋ ਜਾਣਾ। ਪ੍ਰਦੀਪ ਦੀ ਕਾਲ ਆ ਰਹੀ ਸੀ ਫੋਨ 'ਤੇ। ਪਰੀ ਨੇ ਫੋਨ 'ਤੇ ਵੇਖਿਆ। Pradeep: Hello Pari. Pari: Hello Pradeep. Pradeep: ਮੈਨੂੰ ਥੋੜ੍ਹਾ ਜਿਹਾ ਕੰਮ ਸੀ, ਇਸ ਲਈ ਕਾਲ ਕੀਤੀ। ਹਾਂਜੀ ਦੱਸੋ। ਅਸੀਂ ਸਾਰੇ ਪਾਰਟੀ ਕਰ ਰਹੇ ਹਾਂ, ਜੇਕਰ ਤੇਰੇ ਕੋਲ ਟਾਈਮ ਆ ਤਾਂ ਆਜਾ ਤੂੰ ਵੀ। ਚੱਲ ਫਿਰ ਘਰੋਂ ਗੱਡੀ 'ਤੇ ਹੀ ਆਜਾ। ਵੈਸੇ ਮੇਰਾ ਅੱਜ ਡਰਾਈਵਿੰਗ ਵੀ ਓਕੇ ਹੋ ਗਿਆ। ਚੱਲ ਫਿਰ ਪੁੱਛ ਘਰੋਂ ਤੇ ਗੱਡੀ 'ਤੇ ਹੀ ਆਜਾ।
ਘਰੋਂ ਇਜਾਜ਼ਤ ਲੈ ਕੇ ਪਰੀ ਨੇ ਗੱਡੀ ਕੱਢੀ ਤੇ ਤੁਰ ਪਈ। ਪਹਿਲੀ ਵਾਰ ਗੱਡੀ ਚਲਾ ਰਹੀ ਸੀ, ਇਸ ਲਈ ਉਸਨੂੰ ਥੋੜ੍ਹੀ ਘਬਰਾਹਟ ਵੀ ਹੋ ਰਹੀ ਸੀ, ਪਰ ਥੋੜ੍ਹਾ ਡਰਾਈਵ ਕਰਕੇ ਉਸਨੂੰ ਚੰਗਾ ਲੱਗ ਰਿਹਾ ਸੀ। ਇੰਨੇ ਨੂੰ ਉਸਨੇ ਸਾਹਮਣੇ ਦੇਖਿਆ ਤਾਂ ਗਲਤ ਬੰਨੇ ਤੋਂ ਇੱਕ ਟਰੱਕ ਬੜੀ ਰਫ਼ਤਾਰ ਨਾਲ ਉਹਦੇ ਵੱਲ ਆ ਰਿਹਾ ਸੀ। ਉਸਨੂੰ ਵੇਖ ਕੇ ਪਰੀ ਦੇ ਦਿਲ ਦੀ ਧੜਕਣ ਵਧ ਗਈ। ਉਸਨੇ ਆਪਣੇ ਆਪ ਨੂੰ ਬਚਾਉਣ ਲਈ ਦੂਸਰੇ ਬੰਨੇ ਗੱਡੀ ਦੀ ਸਟੀਅਰਿੰਗ ਘੁਮਾ ਦਿੱਤੀ। ਬੱਸ ਦਿਮਾਗ ਨੂੰ ਜਿਵੇਂ ਸੋਚਣ-ਸਮਝਣ ਦੀ ਸਮਰੱਥਾ ਇੱਕ ਪਲ ਲਈ ਖ਼ਤਮ ਹੋ ਗਈ ਹੋਵੇ। ਇੱਕ ਭਾਰੀ ਆਵਾਜ਼ ਤੇ ਬਾਅਦ ਵਿੱਚ ਚਾਰੇ ਪਾਸੇ ਹਨੇਰਾ। ਗੱਡੀ ਇੱਕ ਦੂਸਰੀ ਗੱਡੀ ਵਿੱਚ ਬੜੀ ਜ਼ੋਰ ਨਾਲ ਵੱਜ ਗਈ ਸੀ। ਉਸ ਗੱਡੀ ਨੂੰ ਇੱਕ ਔਰਤ ਚਲਾ ਰਹੀ ਸੀ ਤੇ ਨਾਲ ਉਸਦਾ 3 ਸਾਲ ਦਾ ਬੱਚਾ ਸੀ। ਚਾਰੋਂ ਪਾਸੇ ਐਕਸੀਡੈਂਟ ਹੋ ਗਿਆ ਸੀ। ਇਸ ਐਕਸੀਡੈਂਟ ਦੀ ਹੀ ਖੱਪ ਸੀ, ਪਰ ਕੋਈ ਵੀ ਮਦਦ ਲਈ ਨਹੀਂ ਆ ਰਿਹਾ ਸੀ। ਪਰੀ, ਜੋ ਕਿ ਕਾਰ ਦੀ ਖਿੜਕੀ ਤੋਂ ਬਾਹਰ ਡਿੱਗ ਪਈ ਸੀ ਤੇ ਅਚੇਤਨ ਪਈ ਸੀ, ਦੇ ਕੰਨਾਂ ਵਿੱਚ ਦੂਸਰੀ ਗੱਡੀ ਦੇ ਨਿੱਕੇ ਨਿਆਣੇ ਦੀਆਂ ਚੀਕਾਂ ਸੁਣ ਰਹੀਆਂ ਸੀ, ਜੋ ਕਿ ਮਾਂ-ਮਾਂ ਕਹਿ ਕੇ ਰੋ ਰਿਹਾ ਸੀ। ਸਾਰੇ ਖੜ੍ਹੇ ਤਮਾਸ਼ਾ ਵੇਖ ਰਹੇ ਸੀ, ਕੋਈ ਵੀ ਉਹਨਾਂ ਦੀ ਮਦਦ ਕਰਨ ਲਈ ਤਿਆਰ ਨਹੀਂ ਸੀ। ਪਰੀ ਲਹੂ-ਲੁਹਾਨ ਪਈ ਸੀ ਤੇ ਬਿਲਕੁਲ ਹਿੱਲ ਵੀ ਨਹੀਂ ਸੀ ਪਾ ਰਹੀ। ਇੰਨੇ ਨੂੰ ਉਸਦੇ ਕੰਨ ਵਿੱਚ ਆਵਾਜ਼ ਪਈ, "ਲੱਗਦਾ ਦੂਸਰੀ ਗੱਡੀ ਵਾਲੀ ਔਰਤ ਮਰ ਗਈ ਆ।" ਟਰੱਕ ਵਾਲੇ ਨੂੰ ਫੜਨ ਦੀਆਂ ਗੱਲਾਂ ਵੀ ਕਰ ਰਹੇ ਸੀ। ਪਰੀ ਦੀਆਂ ਅੱਖਾਂ ਅੱਗੇ ਹੌਲੀ-ਹੌਲੀ ਹਨੇਰਾ ਹੋਰ ਗੂੜ੍ਹਾ ਹੋ ਰਿਹਾ ਸੀ। ਉਹ ਔਖੇ ਸਾਹ ਲੈ ਰਹੀ ਸੀ। ਉਸਦੇ ਪਰਸ, ਜੋ ਕਿ ਉਹਦੇ ਕੋਲ ਹੀ ਡਿੱਗਾ ਪਿਆ ਸੀ, ਤੋਂ ਫ਼ੋਨ ਦੀ ਰਿੰਗ ਦੀ ਆਵਾਜ਼ ਆ ਰਹੀ ਸੀ। ਉਸਨੇ ਖਿਸਕ ਕੇ ਕਿਸੇ ਤਰ੍ਹਾਂ ਪਰਸ ਵਿੱਚੋਂ ਫ਼ੋਨ ਕੱਢਿਆ। ਉਸਦੇ ਪਾਪਾ ਦਾ ਫ਼ੋਨ ਸੀ। "ਪਾਪਾ।" ਤੇ ਫਿਰ ਉਹ ਇੰਨਾ ਜਵਾਬ ਦੇ ਕੇ ਬੇਹੋਸ਼ ਹੋ ਗਈ। ਕਿਸੇ ਨੇ ਕੋਲੋਂ ਫ਼ੋਨ ਫੜ ਕੇ ਐਕਸੀਡੈਂਟ ਦੀ ਖ਼ਬਰ ਉਸਦੇ ਘਰਦਿਆਂ ਨੂੰ ਦੇ ਦਿੱਤੀ। ਦੂਸਰੀ ਗੱਡੀ ਵਾਲੀ ਔਰਤ ਦਾ ਮਾੜਾ ਹਾਲ ਸੀ, ਉਸਦਾ ਬੱਚਾ ਬਚ ਗਿਆ ਸੀ। ਥੋੜ੍ਹੀ ਦੇਰ ਨੂੰ ਪਰੀ ਦੇ ਪਾਪਾ ਉੱਥੇ ਪਹੁੰਚ ਗਏ। ਪਰੀ ਨੂੰ ਖੂਨ ਨਾਲ ਨਹਾਈ ਦੇਖ ਕੇ ਉਸਦੇ ਪਾਪਾ ਨੇ ਉਸਨੂੰ ਆਪਣੀ ਗੋਦੀ ਵਿੱਚ ਚੁੱਕ ਲਿਆ। ਫਟਾਫਟ ਐਂਬੂਲੈਂਸ ਆ ਗਈ। ਦੂਸਰੀ ਗੱਡੀ ਵਾਲੀ ਕੁੜੀ ਤੇ ਬੱਚੇ ਨੂੰ ਵੀ ਐਂਬੂਲੈਂਸ ਵਿੱਚ ਪਾ ਦਿੱਤਾ ਗਿਆ। ਪਰੀ ਦਾ ਸਿਰ ਪਾਪਾ ਦੀ ਗੋਦੀ ਵਿੱਚ ਸੀ, ਪਰ ਉਹ ਬੇਹੋਸ਼ ਸੀ। ਪਾਪਾ ਨੇ ਕਈ ਵਾਰ ਪਰੀ ਨੂੰ ਹਿਲਾਇਆ, "ਓਏ, ਨਹੀਂ ਹੋਣਾ ਤੈਨੂੰ ਕੁਝ, ਸੁਣਿਆ? ਹੌਸਲਾ ਨਹੀਂ ਛੱਡਣਾ ਸ਼ੇਰਾ।" ਇੱਕ ਭਰੇ ਹੋਏ ਗਲੇ ਤੇ ਇੱਕ ਚੀਕ ਚੀਕ ਕੇ ਵਾਰ-ਵਾਰ ਉਸਦੇ ਪਾਪਾ ਇਹੀ ਕਹਿ ਰਹੇ ਸੀ। ਜਦੋਂ ਉਸਦੀ ਮਾਂ ਉਸਨੂੰ ਰੋਂਦੀ ਵੇਖਦੀ ਤਾਂ ਕਹਿੰਦੇ, "ਪਰਨੀਤ, ਜੇ ਤੂੰ ਮੇਰੇ ਸ਼ੇਰ ਨੂੰ ਵੇਖ ਕੇ ਰੋਈ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਕੀ ਹੋਇਆ ਇਸਨੂੰ? ਕੁਝ ਵੀ ਤਾਂ ਨਹੀਂ ਹੋਇਆ, ਸਾਰਾ ਕੁਝ ਠੀਕ ਹੋ ਜਾਣਾ, ਠੀਕ ਹੋ ਜਾਣਾ ਸਭ ਕੁਝ।" ਪਰਨੀਤ ਨੇ ਦੂਸਰੀ ਕੁੜੀ ਦੇ ਫ਼ੋਨ ਤੋਂ ਉਸਦੇ ਘਰਦਿਆਂ ਨੂੰ ਫ਼ੋਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਫ਼ੋਨ 'ਤੇ ਲੌਕ ਲੱਗਾ ਹੋਣ ਕਰਕੇ ਫ਼ੋਨ ਨਾ ਕਰ ਪਾਈ। ਬੱਚੇ ਨੂੰ ਵੀ ਕਾਫ਼ੀ ਸੱਟਾਂ ਲੱਗੀਆਂ ਸੀ ਤੇ ਉਹ ਵੀ ਬਹੁਤ ਰੋ ਰਿਹਾ ਸੀ।
ਜਦੋਂ ਹਸਪਤਾਲ ਪਹੁੰਚੇ ਤੇ ਜਲਦੀ-ਜਲਦੀ ਨਾਲ ਦੋਨਾਂ ਨੂੰ ਦੇਖਣ ਲੱਗੇ। ਬੱਚੇ ਦਾ ਵੀ ਇਲਾਜ ਕੀਤਾ ਗਿਆ। ਦੋਨਾਂ ਕੁੜੀਆਂ ਦੀ ਹਾਲਤ ਗੰਭੀਰ ਸੀ। ਦੂਸਰੀ ਕਾਰ ਵਾਲੀ ਕੁੜੀ ਜ਼ਿੰਦਾ ਸੀ, ਪਰ ਬਹੁਤ ਸੀਰੀਅਸ ਸੀ। ਉਹਨੂੰ ਹੋਸ਼ ਨਹੀਂ ਸੀ ਆ ਰਹੀ। ICU ਵਿੱਚ ਦੋਨਾਂ ਨੂੰ ਰੱਖਿਆ ਗਿਆ। ਪਰੀ ਦੀ ਮਾਂ ਨੇ ਦੇਖਿਆ ਕਿ ਉਸ ਕੁੜੀ ਦੇ ਫ਼ੋਨ 'ਤੇ ਉਸਦੇ ਪਤੀ ਦਾ ਫ਼ੋਨ ਆ ਰਿਹਾ ਸੀ। ਉਸਨੇ ਫ਼ੋਨ ਚੱਕ ਲਿਆ। ਪਾਹੁਲ: ਹੈਲੋ, ਮੈਂ ਥੋੜ੍ਹੀ ਦੇਰ ਤੱਕ ਆ ਜਾਣਾ, ਤੁਸੀਂ ਕੇਕ ਲੈ ਕੇ ਆਏ ਓ? ਹੈਲੋ। ਮੈਂ ਪਰਨੀਤ ਹਾਂ ਪੁੱਤਰ ਜੀ, ਤੁਸੀਂ ਕੌਣ? ਸੌਰੀ, ਲੱਗਦਾ ਗਲਤ ਨੰਬਰ ਲੱਗ ਗਿਆ। ਨਹੀਂ ਪੁੱਤ, ਨੰਬਰ ਤਾਂ ਸਹੀ ਹੈ। ਪੁੱਤ, ਤੁਸੀਂ ਸਿਟੀ ਹਸਪਤਾਲ ਆ ਜਾਓ, ਤੁਹਾਡੀ ਪਤਨੀ ਦਾ ਐਕਸੀਡੈਂਟ ਹੋ ਗਿਆ ਹੈ। ਹਿੰਮਤ ਫ਼ੋਨ 'ਤੇ ਐਕਸੀਡੈਂਟ ਦਾ ਸੁਣ ਕੇ ਇੱਕਦਮ ਘਬਰਾ ਗਿਆ। ਪਾਰਲ ਠੀਕ ਹੈ? ਕਿਆਰਾ ਵੀ ਉਸਦੇ ਨਾਲ ਸੀ? ਮੈਨੂੰ ਕੁਝ ਦੱਸੋ, ਕਿਆਰਾ ਠੀਕ ਹੈ? ਉਸਦੀ ਘਬਰਾਹਟ ਭਰੀ ਆਵਾਜ਼ ਸੁਣ ਕੇ ਪਰਨੀਤ ਨੇ ਉਸਨੂੰ ਹੌਸਲਾ ਦਿੱਤਾ ਤੇ ਆਉਣ ਲਈ ਕਿਹਾ। ਹਿੰਮਤ ਦਾ ਦਿਲ ਬਹੁਤ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਦਿਮਾਗ਼ ਵਿੱਚ ਅਜੀਬ ਖ਼ਿਆਲ ਆ ਰਹੇ ਸੀ। ਉਸਨੇ ਗੱਡੀ ਹਸਪਤਾਲ ਦੇ ਰਾਹ ਪਾ ਲਈ, ਪਰ ਉਸਨੂੰ ਇੰਜ ਲੱਗ ਰਿਹਾ ਸੀ ਜਿਵੇਂ ਹਸਪਤਾਲ ਦਾ ਰਾਹ ਮੁੱਕ ਹੀ ਨਾ ਰਿਹਾ ਹੋਵੇ। ਪਾਰੁਲ ਤੇ ਬੇਟੀ ਕਿਆਰਾ ਤੋਂ ਇਲਾਵਾ ਉਸਦਾ ਦੁਨੀਆ ਵਿੱਚ ਕੋਈ ਨਹੀਂ ਸੀ, ਜਿਸਨੂੰ ਉਹ ਆਪਣਾ ਕਹਿ ਸਕੇ। ਉਹ ਸਾਰੇ ਰਸਤੇ ਆਪਣੀ ਬੇਟੀ ਅਤੇ ਪਤਨੀ ਲਈ ਅਰਦਾਸ ਕਰ ਰਿਹਾ ਸੀ। ਉਸਨੂੰ ਸਵੇਰ ਦਾ ਵੇਲਾ ਵੀ ਯਾਦ ਆ ਰਿਹਾ ਸੀ, ਜਦੋਂ ਉਹ ਦਫ਼ਤਰ ਵਾਸਤੇ ਨਿਕਲਿਆ ਸੀ। ਅੱਜ ਪਾਹੁਲ ਦਾ ਜਨਮਦਿਨ ਸੀ ਤੇ ਉਸਨੇ ਵਾਅਦਾ ਕੀਤਾ ਸੀ ਕਿ ਉਹ ਅੱਜ ਲੇਟ ਨਹੀਂ ਹੋਵੇਗਾ। ਕਿੰਨੀ ਖੁਸ਼ ਸੀ ਸਵੇਰੇ ਉਹ ਤੇ ਕਿੰਨੀ ਸੋਹਣੀ ਲੱਗ ਰਹੀ ਸੀ। ਉਸਨੇ ਮੈਨੂੰ ਅੱਜ ਦਫ਼ਤਰ ਵਿੱਚੋਂ ਜਾਣ ਤੋਂ ਵੀ ਰੋਕਿਆ ਸੀ। ਕਾਸ਼, ਮੈਂ ਨਾ ਜਾਂਦਾ। ਕੀ ਹੋਇਆ ਹੋਵੇਗਾ? ਪਾਹੁਲ ਤੇ ਕਿਆਰਾ ਦਾ ਐਕਸੀਡੈਂਟ ਕਿਵੇਂ ਹੋ ਗਿਆ? ਉਹ ਕਈ ਸਵਾਲ ਆਪਣੇ ਆਪ ਨੂੰ ਕਰ ਰਿਹਾ ਸੀ, ਜਿਵੇਂ ਇੱਕ ਖ਼ਿਆਲਾਂ ਦਾ ਵੱਡਾ ਸਾਰਾ ਬੁਲਬੁਲਾ ਉਸਨੂੰ ਕੈਦ ਕਰ ਬੈਠਾ ਸੀ। ਉਸਨੂੰ ਯਾਦ ਆ ਰਿਹਾ ਸੀ ਕਿ ਕਿਵੇਂ ਉਸ ਅਨਾਥ ਨਾਲ ਪਾਹੁਲ ਨੇ ਸਭ ਦੀ ਬਗਾਵਤ ਕਰਕੇ ਵਿਆਹ ਕਰਵਾਇਆ ਸੀ। ਪਾਹੁਲ, ਉਸਨੂੰ ਕੁਝ ਨਹੀਂ ਹੋ ਸਕਦਾ, ਆਪਣੇ ਦਿਲ ਨੂੰ ਉਹ ਸਮਝਾਉਂਦਾ, ਫਿਰ ਖ਼ੁਦ ਨੂੰ ਕੋਸਦਾ। ਸ਼ਾਮ ਨੂੰ ਉਸਨੇ ਜਦੋਂ ਮੈਨੂੰ ਫ਼ੋਨ ਕੀਤਾ ਸੀ, ਮੈਂ ਉਸਨੂੰ ਕੇਕ ਲਿਆਉਣ ਵਾਸਤੇ ਕਿਉਂ ਕਿਹਾ? ਇਨਸਾਨ ਵਕਤ ਨੂੰ ਨਾ ਕਦੇ ਰੋਕ ਸਕਿਆ ਹੈ ਤੇ ਨਾ ਹੀ ਕਦੇ ਰੋਕ ਪਾਵੇਗਾ। ਘਟਨਾ ਜਦੋਂ ਵਾਪਰ ਜਾਂਦੀ ਹੈ, ਵਕਤ ਜਦੋਂ ਨਿਕਲ ਜਾਂਦਾ ਹੈ ਤਾਂ ਕਾਸ਼, ਸ਼ਾਇਦ ਅਤੇ ਕਿੰਨੇ ਹੀ ਅਜਿਹੇ ਸ਼ਬਦ ਤੇ ਪਛਤਾਵੇ ਇਨਸਾਨ ਲਈ ਛੱਡ ਜਾਂਦੀ ਹੈ। ਆਪਣੀ ਕਸ਼ਮਕਸ਼ ਦੇ ਬੁਲਬੁਲੇ ਵਿੱਚ ਕੈਦ ਹਿੰਮਤ ਹਸਪਤਾਲ ਪਹੁੰਚ ਗਿਆ ਤੇ ਜਦੋਂ ਉਹ ਬੁਲਬੁਲਾ ਫੁੱਟ ਗਿਆ ਤਾਂ ਉਹ ਹਕੀਕਤ ਨਾਲ ਰੂਬਰੂ ਹੋਇਆ। ਉਸਨੇ ਫਿਰ ਪਾਹੁਲ ਦੇ ਫ਼ੋਨ 'ਤੇ ਕਾਲ ਕੀਤੀ। ਪਰਨੀਤ ਨੇ ਉਸਨੂੰ ICU ਵੱਲ ਆਉਣ ਲਈ ਕਿਹਾ।
ਪਹੁੰਚ ਕੇ ਉਸਨੇ ਵੇਖਿਆ ਕਿ ਇੱਕ ਔਰਤ ਨੇ ਕਿਆਰਾ ਨੂੰ ਗੋਦ ਵਿੱਚ ਚੁੱਕਿਆ ਹੋਇਆ ਹੈ ਤੇ ਉਹ ਸੌਂ ਰਹੀ ਹੈ। ਉਹ ਪਰਨੀਤ ਸੀ। ਇੱਕ ਆਦਮੀ ICU ਦੇ ਬਾਹਰ ਤਰਲੇ ਲੈਂਦਾ ਡਾਕਟਰ ਨੂੰ ਕਹਿ ਰਿਹਾ ਸੀ, "ਮੇਰੀ ਬੱਚੀ ਨੂੰ ਬਚਾ ਲਵੋ।" ਹਿੰਮਤ ਭੱਜ ਕੇ ਡਾਕਟਰ ਕੋਲ ਗਿਆ ਤੇ ਪਾਹੁਲ ਬਾਰੇ ਪੁੱਛਿਆ। "ਡਾਕਟਰ ਸਾਹਬ, ਮੇਰੀ ਪਤਨੀ ਹੈ ਪਾਹੁਲ।" "ਓਕੇ, ਦੂਸਰਾ ਮਰੀਜ਼?" "ਉਹਨਾਂ ਨੂੰ ਥੀਏਟਰ ਵਿੱਚ ਸ਼ਿਫਟ ਕਰ ਰਹੇ ਹਾਂ, ਤੁਸੀਂ ਫਾਰਮ ਫਿਲ ਕਰ ਦਿਓ, ਆਪਰੇਸ਼ਨ ਸ਼ੁਰੂ ਕਰਨਾ ਹੈ। ਉਹਨਾਂ ਦੇ ਸਿਰ 'ਤੇ ਡੂੰਘੀਆਂ ਸੱਟਾਂ ਨੇ, ਖੂਨ ਵੀ ਕਾਫ਼ੀ ਨਿਕਲ ਗਿਆ ਹੈ। ਤੁਸੀਂ ਜਲਦੀ ਜਾਓ ਤੇ ਖੂਨ ਦਾ ਵੀ ਪ੍ਰਬੰਧ ਕਰੋ।" "ਕਿਹੜਾ ਗਰੁੱਪ ਹੈ ਡਾਕਟਰ ਸਾਹਬ?" ਪਰੀ ਦੇ ਪਿਤਾ ਨੇ ਪੁੱਛਿਆ। ਡਾਕਟਰ ਨੇ ਰਿਪੋਰਟ ਦੇਖੀ, "B positive. ਮੈਂ ਦੇ ਦਿੰਨਾਂ ਖੂਨ, ਮੇਰਾ ਇਹੀ ਗਰੁੱਪ ਹੈ। ਤੁਸੀਂ ਕਾਫ਼ੀ ਸਟ੍ਰੈੱਸ ਵਿੱਚ ਹੋ ਇਸ ਵੇਲੇ। ਕੋਈ ਗੱਲ ਨਹੀਂ, ਬਲੱਡ ਬੈਂਕ 'ਤੇ ਖੂਨ ਹੈ, ਤੁਸੀਂ ਉੱਥੋਂ ਲਿਆ ਸਕਦੇ ਓ।" ਪਾਹੁਲ ਨੂੰ ਥੀਏਟਰ ਵਿੱਚ ਸ਼ਿਫਟ ਕਰ ਰਹੇ ਸਨ। ਜਦੋਂ ਹਿੰਮਤ ਨੇ ਉਸਨੂੰ ਵੇਖਿਆ ਤਾਂ ਜਿਵੇਂ ਉਸ 'ਤੇ ਲੱਖਾਂ ਹੀ ਵਾਰ ਹੋ ਗਏ ਹੋਣ। ਪਾਹੁਲ ਦਾ ਸਿਰ ਖੂਨ ਨਾਲ ਨਹਾਇਆ ਸੀ ਤੇ ਉਸਦਾ ਸਰੀਰ ਇੱਕਦਮ ਪੀਲਾ ਹੋਇਆ ਪਿਆ ਸੀ। ਉਸਨੂੰ ਆਕਸੀਜਨ ਮਾਸਕ ਲੱਗਾ ਹੋਇਆ ਸੀ ਤੇ ਉਹ ਬੇਹੋਸ਼ ਸੀ। "ਪਾਹੁਲ, ਪਾਹੁਲ।" "ਡਾਕਟਰ ਸਾਹਬ, ਇਹ ਹੋਸ਼ ਕਿਉਂ ਨਹੀਂ ਕਰ ਰਹੀ? ਇਹ ਕੁਝ ਬੋਲਦੀ ਕਿਉਂ ਨਹੀਂ?" "ਹੌਸਲਾ ਰੱਖੋ, ਐਕਸੀਡੈਂਟ ਕਾਫ਼ੀ ਭਿਆਨਕ ਸੀ, ਇਹਨਾਂ ਦੀ ਹਾਲਤ ਬਹੁਤ ਖ਼ਰਾਬ ਹੈ। ਤੁਸੀਂ ਪ੍ਰਾਰਥਨਾ ਕਰੋ ਈਸ਼ਵਰ ਅੱਗੇ, ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ।" ਪਰੀ ਦਾ ਵੀ ਆਪਰੇਸ਼ਨ ਚੱਲ ਰਿਹਾ ਸੀ। ਉਸਦੇ ਮਾਪੇ ਹਿੰਮਤ ਨੂੰ ਹੌਸਲਾ ਦੇ ਰਹੇ ਸੀ। ਹਿੰਮਤ ਨੇ ਕਿਆਰਾ ਨੂੰ ਗੋਦ ਵਿੱਚ ਲਿਆ। ਉਸਨੂੰ ਜਿਵੇਂ ਮਾਲਕ ਨੇ ਇੰਨੀ ਵੱਡੀ ਦੁਰਘਟਨਾ ਵਿੱਚ ਬਾਲ-ਬਾਲ ਬਚਾ ਲਿਆ ਸੀ। ਪਰਨੀਤ ਨੇ ਹਿੰਮਤ ਨੂੰ ਕਿਹਾ, "ਪੁੱਤਰ, ਤੁਸੀਂ ਘਰੋਂ ਕਿਸੇ ਨੂੰ ਬੁਲਾ ਲਵੋ।" ਹਿੰਮਤ ਨੇ ਨਾਂਹ ਵਿੱਚ ਸਿਰ ਹਿਲਾਉਂਦੇ ਹੋਏ ਕਿਹਾ, "ਕੋਈ ਨਹੀਂ ਆ ਮੇਰਾ। ਮੇਰਾ ਜੋ ਵੀ ਹੈ, ਉਹ ਅੰਦਰ ਜ਼ਿੰਦਗੀ ਤੇ ਮੌਤ ਨਾਲ ਜੰਗ ਲੜ ਰਿਹਾ ਹੈ। ਉਸਨੂੰ ਇਹ ਜੰਗ ਜਿੱਤਣੀ ਹੀ ਪੈਣੀ ਆ। ਉਸਨੇ ਵਾਅਦਾ ਕੀਤਾ ਹੈ ਉਮਰ ਭਰ ਮੇਰਾ ਸਾਥ ਨਿਭਾਉਣ ਦਾ।" ਉਸਦਾ ਗਲਾ ਗੜੁੱਚ ਸੀ ਤੇ ਇੱਕ-ਇੱਕ ਸ਼ਬਦ ਜਿਵੇਂ ਰਵਾਵੇ ਵਿੱਚ ਨਹਾਈ ਬੈਠਾ ਸੀ। ਪਰਨੀਤ ਨੇ ਉਸਦੇ ਸਿਰ 'ਤੇ ਹੱਥ ਰੱਖ ਕੇ ਹੌਸਲਾ ਦਿੱਤਾ ਤੇ ਉਸਨੂੰ ਥੋੜ੍ਹਾ ਪਾਣੀ ਪੀਣ ਲਈ ਦਿੱਤਾ। ਆਪਰੇਸ਼ਨ ਲੰਬਾ ਸੀ। ਰਾਤ ਦੇ 3 ਵੱਜ ਚੁੱਕੇ ਸੀ। ਥੀਏਟਰ ਦੇ ਬਾਹਰ ਮੇਜ਼ 'ਤੇ ਬੈਠੇ ਹਿੰਮਤ ਸਿੰਘ ਨੂੰ ਇੰਜ ਲੱਗ ਰਿਹਾ ਸੀ ਕਿ ਉਸਦੇ ਨਾਲ ਕੋਈ ਆ ਕੇ ਬੈਠ ਗਿਆ ਹੋਵੇ। ਥਕੇਵੇਂ ਭਰੀਆਂ ਤੇ ਉਨੀਂਦਰੀਆਂ ਅੱਖਾਂ ਨਾਲ ਜਦੋਂ ਉਸਨੇ ਚਿਹਰਾ ਦੇਖਣ ਦੀ ਕੋਸ਼ਿਸ਼ ਕੀਤੀ ਤਾਂ ਉਹ ਹੈਰਾਨ ਹੋ ਗਿਆ। ਹਿੰਮਤ ਨੇ ਉਸਨੂੰ ਪਹਿਚਾਨਣ ਦੀ ਕੋਸ਼ਿਸ਼ ਕਰਦੇ ਹੋਏ ਕਿਹਾ। ਉਹ ਉਸ ਵੱਲ ਤੱਕਦੀ ਰਹੀ ਤੇ ਉਸਨੂੰ ਇੰਜ ਵੇਖ ਰਹੀ ਸੀ ਜਿਵੇਂ ਕੋਈ ਕਿਸੇ ਨੂੰ ਅੰਤਿਮ ਵਿਦਾਇਗੀ ਦੇ ਰਿਹਾ ਹੋਵੇ, ਜਿਵੇਂ ਉਸਦੀਆਂ ਅੱਖਾਂ ਵਿੱਚ ਲੱਖਾਂ ਹੀ ਅਧੂਰੀਆਂ ਇੱਛਾਵਾਂ ਰਹਿ ਗਈਆਂ ਹੋਣ। ਜਿਵੇਂ ਹੁਣ ਉਸਦੇ ਵੱਸ ਵਿੱਚ ਕੁਝ ਵੀ ਨਾ ਹੋਵੇ। ਜਿਵੇਂ ਉਹ ਉਸ ਕੋਲ ਮਾਫ਼ੀ ਮੰਗ ਰਹੀ ਹੋਵੇ ਤੇ ਸਾਰੇ ਵਾਅਦੇ ਅਧੂਰੇ ਛੱਡ ਕੇ ਜਾਣ ਲਈ, ਜੋ ਉਸਨੇ ਉਸ ਨਾਲ ਉਮਰ ਭਰ ਸਾਥ ਨਿਭਾਉਣ ਦਾ ਵਾਅਦਾ ਕੀਤਾ ਸੀ। ਕਿੰਨੀ ਵਿਲੱਖਣ ਹੈ ਮਨੁੱਖੀ ਜਾਤ! ਵਾਅਦੇ, ਉਸਦੇ ਭਵਿੱਖ 'ਤੇ ਲਾਏ ਹੋਏ ਕਿਆਸ, ਜਦੋਂ ਉਸਨੂੰ ਅਗਲੇ ਪਲ ਦਾ ਕੋਈ ਵੀ ਭਰੋਸਾ ਨਹੀਂ ਹੁੰਦਾ। ਹਿੰਮਤ ਦਾ ਅੰਦਰਲਾ ਅੰਦਰ ਚੀਕਾਂ ਮਾਰ ਉੱਠਿਆ, ਜਿਵੇਂ ਪਾਹੁਲ ਉਸਨੂੰ ਹੌਸਲਾ ਨਾ ਦੇ ਸਕਦੀ ਹੋਵੇ। ਚਾਹੇ ਉਹ ਹਮੇਸ਼ਾ ਹੀ ਉਸਨੂੰ ਹੌਸਲਾ ਦਿੰਦੀ ਰਹੀ ਸੀ, ਪਰ ਹੁਣ ਜੋ ਹੌਸਲਾ ਉਸਨੂੰ ਚਾਹੀਦਾ ਸੀ, ਉਹ ਸਿਰਫ਼ ਤੇ ਸਿਰਫ਼ ਉਸਦੇ ਅੰਤਰਮਨ ਤੋਂ ਹੀ ਪੈਦਾ ਹੋ ਸਕਦਾ ਸੀ। ਉਸ ਹੌਸਲੇ ਦੀ ਉਪਜ ਉਸਨੂੰ ਖ਼ੁਦ ਹੀ ਕਰਨੀ ਪੈਣੀ ਸੀ। ਫਿਰ ਉਹ ਉੱਠ ਕੇ ਅੱਗੇ ਤੁਰ ਪਈ ਤੇ ਅੱਗਿਓਂ ਹੇਠਾਂ ਉਤਰਦੀ ਹੋਈ ਕਿਆਰਾ ਦੇ ਕਮਰੇ ਵੱਲ ਤੁਰ ਪਈ। ਹਿੰਮਤ ਉਸਦੇ ਪਿੱਛੇ ਹੋ ਗਿਆ। ਉਸਨੇ ਉੱਥੇ ਕਿਆਰਾ ਨੂੰ ਤੱਕਿਆ। ਫਿਰ ਅਚਾਨਕ ਇੱਕ ਵੱਡੇ ਸ਼ੋਰ ਨਾਲ ਖਿੜਕੀ ਦਾ ਸ਼ੀਸ਼ਾ ਟੁੱਟਿਆ। ਹਿੰਮਤ ਦਾ ਧਿਆਨ ਉਸ ਪਾਸੇ ਵੱਲ ਹੋਇਆ। ਫਿਰ ਉਸਨੇ ਦੇਖਿਆ ਕਿ ਥੀਏਟਰ ਤੋਂ ਡਾਕਟਰ ਸਾਹਿਬ ਬਾਹਰ ਆ ਰਹੇ ਸਨ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ।